ਤੇ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਬਹੁਤ ਸੋਹਣੀ ਲੁੱਕ ਦੇ ਵਿੱਚ ਡਿਜ਼ਾਈਨਰ ਜਿਹੜੀ ਕਿ ਡਰੈਸ ਸੀਗੀ, ਉਹ ਰੈਡੀ ਕੀਤੀ ਸੀ। ਇਹ ਡਰੈਸ ਨੂੰ ਤੁਸੀਂ ਚੰਗੀ ਤਰ੍ਹਾਂ ਵੇਖਣ ਲਈ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਵੋ, ਤਾਂ ਕਿ ਤੁਹਾਨੂੰ ਅਗਲੀਆਂ ਜਿਹੜੀਆਂ ਵੀਡੀਓਜ਼ ਨੇ ਤੇ ਅਗਲੇ ਵਰਕ ਨੇ ਕਿ ਅੱਗੇ ਆਉਣ ਵਾਲੇ ਟਾਈਮ 'ਚ ਕਿੱਦਾਂ ਦਾ ਵਰਕ ਜਾਂ ਕਿੱਦਾਂ ਦੇ ਡਿਜ਼ਾਈਨ ਦਾ ਸਟੱਫ ਚੱਲਣਾਗਾ, ਕੀ ਟ੍ਰੈਂਡਿੰਗ ਦੇ ਵਿੱਚ ਆਣਾ, ਤੁਸੀਂ ਉਹ ਅਪਡੇਟਸ ਤੁਹਾਨੂੰ ਮਿਲਦੀਆਂ ਰਹਿਣਗੀਆਂ। ਉਹਦੇ ਲਈ ਤੁਹਾਨੂੰ ਚੈਨਲ ਆ ਜਿਹੜਾ ਕਿ ਉਹ ਆਪਣਾ ਸਬਸਕ੍ਰਾਈਬ ਕਰਨਾ ਪੈਣਾ। ਤੁਸੀਂ ਸਬਸਕ੍ਰਾਈਬ ਕਰ ਲਓ ਜੀ ਚੈਨਲ ਨੂੰ। ਐਂਡ ਤੁਸੀਂ ਜਿਹੜੇ ਕਿ ਡਰੈਸ ਆ ਉਹਨੂੰ ਵੇਖ ਹੀ ਰਹੇ ਹੋ, ਡਰੈਸ ਦੀ ਲੁੱਕ ਵੀ ਬਹੁਤ ਸੋਹਣੀ ਆ। ਸਲੀਵਸ ਅਪ ਤੋਂ ਸਭ ਤੋਂ ਪਹਿਲਾਂ ਆਪਾਂ ਸਲੀਵਸ ਨੂੰ ਦਿਖਾਉਣੇ ਆ। ਸਲੀਵਸ ਦਾ ਵਰਕ ਹੈ ਜਿਹੜਾ ਕਿ ਉਹ ਵੀ ਬਹੁਤ ਸੋਹਣਾ ਹੋਇਆ ਹੋਇਆ। ਤੇ ਇਹ ਦੇਖੋ, ਮੋਰਨੀਆਂ ਬਣਾਈਆਂ ਹੋਈਆਂ ਨੇ, ਇਹਦੇ ਵਿੱਚ ਬਹੁਤ ਕੁਝ ਬਣਾਇਆ ਹੋਇਆ, ਮੋਰਨੀਆਂ, ਪਹਾੜ, ਪਤਾ ਨਹੀਂ ਪੱਤੀਆਂ, ਫੁੱਲ, ਡੰਡੀਆਂ, ਕਿੰਨਾ ਕਿੰਨਾ ਕੁ ਕੁਛ ਹਨਾ। ਬਹੁਤ ਹੀ ਹੈਵੀ ਲੁੱਕ ਦੇ ਵਿੱਚ ਜਿਹੜਾ ਕਿ ਸੂਟ ਹੈ ਇਹ ਰੈਡੀ ਹੋਇਆਗਾ। ਤੇ ਨੀਚੇ ਦੇ ਇਹ ਵਾਲੇ ਜਿਹੜੇ ਮਣਕੇ ਨੇ, ਮਤਲਬ ਕਿ ਹੈਂਡ ਨਾਲ ਹੀ ਲੱਗੇ ਨੇ ਵਰਕ ਦੇ ਵਿੱਚ। ਤੇ ਇਹਦੀ ਜਿਹੜੀ ਵੀਡੀਓ ਤੁਸੀਂ ਇੰਸਟਾਗ੍ਰਾਮ ਦੇ ਉੱਪਰ ਵੀ ਜਾ ਕੇ ਵੇਖ ਸਕਦੇ ਹੋ, ਇਹ ਸੂਟ ਜਿਹੜੇ ਕਿ ਮਾਡਲ ਨੇ ਪਾਇਆ ਹੋਇਆ। ਤੇ ਡਰੈਸ ਹੈ ਜਿਹੜੀ ਕਿ ਤੁਸੀਂ ਉਹਦਾ ਜਿਹੜਾ ਵਰਕ ਹੈ ਤੁਸੀਂ ਵੇਖ ਸਕਦੇ ਹੋ, ਵਰਕ ਬਹੁਤ ਸੋਹਣਾ ਗਾ। ਨੀਚੋਂ ਵੀ ਤੁਸੀਂ ਵੇਖ ਲਵੋ, ਜਿਹੜਾ ਕਿ ਨੀਚੇ ਲਹਿੰਗੇ ਦਾ ਘੇਰਾ ਬਹੁਤ ਸੋਹਣਾ ਗਾ। ਨਾਲੇ ਇਹ ਦੇਖੋ, ਵਰਕ ਆ ਜਿਹੜਾ ਨੀਚੇ ਬਹੁਤ ਸੋਹਣੀ ਲੁੱਕ ਦੇ ਵਿੱਚ ਰੈਡੀ ਹੋਇਆ ਹੋਇਆ। ਤੇ ਐਂਡ ਇਹਦੇ ਨੀਚੇ ਵੀ ਆਪਾਂ ਨੇ ਪੇਸਟਿੰਗ ਵਗੈਰਾ ਲਗਾ ਕੇ ਇਹਨੂੰ ਫਿਨਿਸ਼ ਕੀਤਾ ਬਹੁਤ ਸੋਹਣੀ ਲੁੱਕ ਦੇ ਵਿੱਚ। ਤੇ ਵਰਕ ਦੇਖੋ ਤੁਸੀਂ, ਵਰਕ ਸ਼ਰਟ ਦਾ ਬਹੁਤ ਹੈਵੀ ਆ। ਇਹ ਵੀ ਪਿਓਰ ਡਸ਼ੀਨ ਕਰੇਪ ਦੇ ਉੱਪਰ ਹੀ ਆਪਾਂ ਨੇ ਰੈਡੀ ਕੀਤਾ, ਕਿਉਂਕਿ ਇੰਨੇ ਸੋਹਣੇ ਸੋਹਣੇ ਵਰਕ ਆ, ਇੰਨੇ ਸੋਹਣੇ ਹੈਵੀ ਡਿਜ਼ਾਈਨ ਤਾਂ ਆਪਾਂ ਵਧੀਆ ਕੁਆਲਿਟੀ ਦੇ ਕੱਪੜੇ ਤੇ ਹੀ ਕਰ ਸਕਦੇ ਹਾਂ। ਜੇ ਆਪਾਂ ਇਹਨਾਂ ਨੂੰ ਬਹੁਤ ਹੀ ਚੀਪ ਕੱਪੜੇ ਤੇ ਕਰਦੇ ਹਾਂ ਤਾਂ ਫਿਰ ਵਰਕ ਦੀ ਉਹ ਗ੍ਰੇਸ ਨਹੀਂ ਹੁੰਦੀ। ਇਸ ਕਰਕੇ ਆਪਾਂ ਇਹਨਾਂ ਨੂੰ ਪਿਓਰ ਡਸ਼ੀਨ ਪਿਓਰ ਕਰੇਪ ਦੇ ਉੱਪਰ ਹੀ ਰੈਡੀ ਕੀਤਾ। ਬਹੁਤ ਸੋਹਣੀ ਲੁੱਕ ਦੇ ਵਿੱਚ ਜਿਹੜਾ ਕਿ ਇਹ ਡਰੈਸ ਆ ਉਹ ਆਪਣੀ ਹੋਈ ਹੈਗੀ ਜੀ ਰੈਡੀ। ਤੇ ਇਹਦਾ ਜਿਹੜਾ ਕਿ ਦੁਪੱਟਾ ਦੁਪੱਟਾ ਵੀ ਬਹੁਤ ਸੋਹਣਾ ਦੇਖੋ, ਪਿਓਰ ਔਰਗੈਂਜ਼ਾ ਦਾ ਦੁਪੱਟਾ ਲਗਾਇਆ। ਤੇ ਇਹਦਾ ਵਰਕ ਵੀ ਦੇਖੋ ਤੁਸੀਂ, ਛੋਟੀ ਛੋਟੀ ਬੂਟੀ ਬਣਾਈ ਹੈ ਤੇ ਫੋਰ ਸਾਈਡ ਇਹਦਾ ਵਰਕ ਹੈ ਤੇ ਆਪਾਂ ਨੇ ਗੋਟਾ ਲਾ ਕੇ ਇਹਨੂੰ ਫਿਨਿਸ਼ ਕੀਤਾਗਾ। ਬਹੁਤ ਸੋਹਣੀ ਲੁੱਕ ਦੇ ਵਿੱਚ ਇਹ ਵੀ ਜਿਹੜਾ ਕਿ ਦੁਪੱਟਾ ਉਹ ਵੀ ਰੈਡੀ ਹੋਇਆਗਾ। ਸਲੀਵਸ ਤੁਸੀਂ ਨੀਚੇ ਲਹਿੰਗੇ ਦਾ ਵਰਕ ਐਂਡ ਜਿਹੜੀ ਕੁੜਤੀ ਆ, ਕੁੜਤੀ ਦਾ ਵਰਕ ਵੀ ਵੇਖ ਰਹੇ ਹੋਗੇ। ਕੁੜਤੀ ਬਹੁਤ ਹੈਵੀ ਲੁੱਕ ਦੇ ਵਿੱਚ ਬਣੀ ਆ। ਮੈਨੂੰ ਲੱਗਦਾ ਘੱਟੋ ਘੱਟ ਇੱਕ ਜਾਂ ਦੋ ਕਿਲੋ ਤਾਂ ਇਹਦਾ ਜਿਹੜਾ ਹੈਂਡ ਵਰਕ ਉਹਦੀ ਵਜ਼ਨ ਹੋਣਾ। ਪਰ ਜੇ ਆਪਾਂ ਗੱਲ ਕਰੀਏ ਪਾਰਟੀ ਵੇਅਰ ਤੇ ਫੰਕਸ਼ਨ ਵਾਲੇ ਸੂਟਾਂ ਦੀ, ਉਹ ਸੂਟ ਹੁੰਦੇ ਆ ਜਿਹੜੇ ਉਹ ਇੰਨੇ ਹੈਵੀ ਲੁੱਕ ਦੇ ਵਿੱਚ ਹੀ ਅੱਛੇ ਲੱਗਦੇ ਆ ਪਾਰਟੀ ਵੇਅਰ ਸੂਟ। ਜਿਹੜੇ ਸਿੰਪਲ ਲੁੱਕ ਦੇ ਵਿੱਚ ਆ ਜਾਂਦੇ ਆ, ਉਹ ਆਪਾਂ ਨਾਰਮਲ ਰੇਂਜ ਦੇ ਸੂਟ ਹੁੰਦੇ ਆ। ਇਹ ਥੋੜੇ ਕਾਸਟਲੀ ਜ਼ਰੂਰ ਪੈਂਦੇ ਆ, ਬਟ ਇਹਨਾਂ ਦੀ ਪਾਏ ਹੋਇਆਂ ਦੀ ਲੁੱਕ ਬਹੁਤ ਸੋਹਣੀ ਆਉਂਦੀ ਆ। ਤੇ ਇਹਨੂੰ ਅਸੀਂ ਇਹ ਵੀਡੀਓ ਨੂੰ ਡਿਊਟ ਕਰਕੇ ਵੀ ਪਾਵਾਂਗੇ। ਇਹ ਬਹੁਤ ਸੋਹਣਾ ਸੂਟ ਆ, ਬਹੁਤ ਸੋਹਣੀ ਲੁੱਕ ਦੇ ਵਿੱਚ ਬਣਿਆ ਹੋਇਆ। ਤੇ ਇੰਸਟਾਗ੍ਰਾਮ ਤੇ ਵੀ ਜਾ ਕੇ ਤੁਸੀਂ ਸਾਡੇ ਚੈਨਲ ਨੂੰ ਮਤਲਬ ਕਿ ਉੱਤੇ ਜਾ ਕੇ ਫੋਲੋ ਕਰ ਸਕਦੇ ਹੋ, ਦੇਖ ਸਕਦੇ ਹੋ ਵੀ ਇਹ ਸੂਟ ਦੀ ਜਿਹੜੀ ਲੁੱਕ ਹੈ ਉਹ ਕਿੱਦਾਂ ਦੀ ਹੈਗੀ ਆ। ਖੁੱਲੀਆਂ ਸਲੀਵਸ ਵਾਲਾ ਆਪਣੇ ਬਾਹਾਂ ਰੱਖੇ ਨੇ, ਬਹੁਤ ਹੀ ਖੁੱਲੀਆਂ ਜੀਆਂ, ਤੇ ਬਹੁਤ ਸੋਹਣੀ ਲੁੱਕ ਦੇ ਵਿੱਚ ਇਹ ਸੂਟ ਆ ਜਿਹੜਾ ਕਿ ਰੈਡੀ ਹੋਇਆ। ਤੁਸੀਂ ਵੀਡੀਓ ਨੂੰ ਜ਼ਰੂਰ ਵੇਖਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ। ਤੇ ਬਸ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦੀ ਆ ਵੀ ਤੁਸੀਂ ਮੈਨੂੰ ਇੰਨਾ ਪਿਆਰ ਦੇ ਰਹੇ ਹੋ, ਇੰਨਾ ਸਤਿਕਾਰ ਦੇ ਰਹੇ ਹੋ। ਧੰਨਵਾਦ ਤੁਹਾਡਾ, thank you ਕਹਿਣੀ ਆ। ਜਸਪਾਲ ਦੀਦੀ ਯੂਕੇ ਤੋਂ, ਉਹ ਸੌਰੀ, ਜਸਪਾਲ ਦੀਦੀ ਕੈਨੇਡਾ ਤੋਂ ਨੇ, ਤੇ ਉਹਨਾਂ ਨੇ ਹੁਣ ਮੈਰਿਜ ਲਈ ਅੱਗੇ ਅਮਰੀਕਾ ਜਾਣਾ, ਯੂ ਐਸ ਏ, ਤੇ ਉਹਨਾਂ ਨੇ ਕਾਫੀ ਸਾਡੇ ਕੋਲ ਸੂਟ ਬਣਵਾਇਆ। ਸਾਰੇ ਸੂਟ ਨੇ ਜਿਹੜੇ ਕਿ ਬਹੁਤ ਹੀ ਜ਼ਿਆਦਾ ਹੈਵੀ ਲੁੱਕ ਦੇ ਵਿੱਚ ਨੇ ਤੇ ਬਹੁਤ ਸੋਹਣੇ ਸੋਹਣੇ ਸੂਟ ਬਣਵਾਉਂਦੇ ਆ ਤੇ ਉਹ ਸਾਡੇ ਤੇ ਬਹੁਤ ਵਿਸ਼ਵਾਸ ਕਰਦੇ ਆ ਨਾ। ਅਸੀਂ ਹਰ ਵਾਰ ਉਹਨਾਂ ਨੂੰ ਵਧੀਆ ਆਰਡਰ ਬਣਾ ਕੇ ਭੇਜਦੇ ਆ, ਵਧੀਆ ਹੀ ਸਾਡਾ ਕੰਮ ਹੁੰਦਾ ਤੇ ਹਰ ਵਾਰ ਉਹ ਸਾਨੂੰ ਰਿਪੀਟ ਤੇ ਸਾਡੇ ਕਸਟਮਰ ਨੇ। Thank you so ਮੱਚ, ਉਹ ਸਾਡੇ ਤੇ ਇੰਨਾ ਵਿਸ਼ਵਾਸ ਕਰਦੇ ਆ ਤੇ ਬਲੀਵ ਕਰਦੇ। ਮੈਂ thank you ਕਹਿਣਾ ਚਾਹੁੰਦੀ ਹਾਂ ਉਹਨਾਂ ਨੂੰ, thank you so much Jaspal ਦੀਦੀ ਕੈਨੇਡਾ ਤੋਂ। Thank you ਜੀ, thank you so much.